ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪ ਜੀ ਨੂੰ ਲੈ ਕੇ ਚੱਲਦੇ ਹਾਂ ਧੰਨ ਗੁਰੂ ਰਾਮਦਾਸ ਲੰਗਰ ਸੇਵਾ। ਇੱਥੋਂ ਪੰਜਾਬ ਦੇ ਸਰਕਾਰੀ ਹਸਪਤਾਲਾਂ ਵਾਸਤੇ, ਜੋ ਕਿ ਲੋਕੀ ਲੋੜਵੰਦ ਹਨ, ਉਹਨਾਂ ਵਾਸਤੇ ਲੰਗਰ ਦੀ ਸੇਵਾ ਫ੍ਰੀ ਪ੍ਰਦਾਨ ਕੀਤੀ ਜਾਂਦੀ ਹੈ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾ ਹੁਸ਼ਿਆਰਪੁਰ। ਇਸ ਸੰਸਥਾ ਨੇ ਇੱਕ ਹੋਰ ਉਪਰਾਲਾ ਕੀਤਾ ਹੈ ਕਿ ਇੱਥੇ ਮਰੀਜ਼ਾਂ ਦਾ ਇਲਾਜ ਮੁਫਤ ਹੁੰਦਾ ਹੈ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾ ਹੁਸ਼ਿਆਰਪੁਰ। ਮਰੀਜ਼ਾਂ ਦਾ ਇਲਾਜ ਮੁਫਤ, ਦਵਾਈਆਂ ਵੀ ਇੱਥੋਂ ਮੁਫਤ ਮਿਲਣਗੀਆਂ ਅਤੇ ਤੁਹਾਡੀ ਬੋਡੀ ਦੇ ਚੈੱਕਅਪ, ਟੈਸਟ ਸਾਰੇ ਇੱਥੋਂ ਫ੍ਰੀ ਹੋਣਗੇ। ਇੱਕ ਹੋਰ ਵੀ ਉਪਰਾਲਾ ਹੈ, ਐਂਬੂਲੈਂਸ ਸਹਾਇਤਾ ਵੀ ਇੱਥੋਂ ਫ੍ਰੀ ਪ੍ਰਦਾਨ ਕੀਤੀ ਜਾਂਦੀ ਹੈ। ਧੰਨ ਗੁਰੂ ਰਾਮਦਾਸ ਲੰਗਰ ਸੇਵਾ। ਅੱਜ ਅਸੀਂ ਆਪ ਜੀ ਨੂੰ ਅੰਦਰ ਲੈ ਕੇ ਚੱਲਾਂਗੇ, ਇਹ ਦੱਸਾਂਗੇ ਇੱਥੇ ਲੰਗਰ ਕਿਵੇਂ ਤਿਆਰ ਕੀਤਾ ਜਾਂਦਾ ਹੈ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾ ਹੁਸ਼ਿਆਰਪੁਰ। ਬਹੁਤ ਹੀ ਵੱਡਾ ਇਸ ਸੰਸਥਾ ਦਾ ਉਪਰਾਲਾ ਹੈ, ਧੰਨ ਗੁਰੂ ਰਾਮਦਾਸ ਲੰਗਰ ਸੇਵਾ, ਜਿੱਥੇ ਕਿ ਲੰਗਰ ਵੀ ਮੁਫਤ ਵਰਤਿਆ ਜਾਂਦਾ ਹੈ। ਇਹ ਉਹ ਗੱਡੀਆਂ ਹਨ ਜਿਨ੍ਹਾਂ ਵਿੱਚ ਲੰਗਰ ਇੱਥੋਂ ਲਿਜਾ ਕੇ ਪੰਜਾਬ ਦੇ ਅਲੱਗ-ਅਲੱਗ ਜੋ ਸਰਕਾਰੀ ਹਸਪਤਾਲ ਹਨ, ਉੱਥੇ ਲੋੜਵੰਦ ਲੋਕਾਂ ਨੂੰ ਲੰਗਰ ਵਰਤਾਇਆ ਜਾਂਦਾ ਹੈ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਪੁਰਹੀਰਾ ਹੁਸ਼ਿਆਰਪੁਰ। ਇੱਥੇ ਜੋ ਵੀ ਸੰਗਤ ਆਉਂਦੀ ਹੈ, ਉਹਨਾਂ ਵਾਸਤੇ ਲੰਗਰ ਦੀ ਵਿਵਸਥਾ ਹੈ ਇੱਥੇ। ਇਹ ਐਂਬੂਲੈਂਸ ਦੀ ਇੱਥੇ ਪ੍ਰਦਾਨ ਕੀਤੀ ਜਾਂਦੀ ਹੈ ਮੁਫਤ ਸਹਾਇਤਾ ਐਂਬੂਲੈਂਸ ਦੀ। ਬਹੁਤ ਵੱਡਾ ਉਪਰਾਲਾ ਹੈ ਇਸ ਸੰਸਥਾ ਦਾ, ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ। ਐਂਬੂਲੈਂਸ ਸਹਾਇਤਾ ਵੀ ਇੱਥੇ ਫ੍ਰੀ ਪ੍ਰਦਾਨ ਕੀਤੀ ਜਾਂਦੀ ਹੈ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਹੁਸ਼ਿਆਰਪੁਰ। ਬਹੁਤ ਵੱਡਾ ਉਪਰਾਲਾ ਹੈ ਇੱਥੇ।
ਇਹ ਜਿਹੜਾ ਸਥਾਨ ਹੈ, ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ, ਲੰਗਰ ਦਾ ਇੱਥੋਂ ਜਾਂਦਾ ਹੈ, ਪੂਰੇ ਪੰਜਾਬ ਨੂੰ, ਹਸਪਤਾਲਾਂ ਨੂੰ ਲੰਗਰ ਜਾਂਦਾ। ਜਿੱਥੇ ਜਿੱਥੇ ਲੰਗਰ ਦੀ ਸੇਵਾ ਚੱਲਦੀ ਸੀ, ਸਾਡੇ ਬਾਬਾ ਮਨਜੀਤ ਸਿੰਘ ਜੀ ਜਿਹੜੇ ਸਾਰਾ ਕਰ ਰਹੇ ਆ ਪਿੱਛੇ, ਹਾਲਾਂਕਿ ਉਹ ਪਰਦੇ ਦੇ ਪਿੱਛੇ ਹੀ ਰਹਿੰਦੇ ਆ, ਕਦੀ ਸਾਹਮਣੇ ਨਹੀਂ ਆਉਂਦੇ। ਤੇ ਬਰਾੜ ਸਾਹਿਬ ਇੱਥੇ ਗੁਰਲਿਆਕਤ ਸਿੰਘ ਬਰਾੜ ਜਿਹੜੇ ਆ, ਸਾਰਾ ਇੱਥੇ ਦਾ ਦੇਖ ਵੀ ਰਹੇ ਆ। ਤੇ ਬਾਬਾ ਜੀ ਦੇ ਵਿਚਾਰ ਸੀ ਵੀ ਕਿਉਂ ਨਾ ਜਿੱਦਾਂ ਲੰਗਰ ਸੇਵਾ ਕੀਤੀ ਜਾਂਦੀ, ਹਸਪਤਾਲਾਂ 'ਚ ਲੰਗਰ ਪਹੁੰਚਾਇਆ ਜਾਂਦਾ, ਤੇ ਇੱਥੋਂ ਹੀ ਲੋਕਾਂ ਨੂੰ ਮੈਡੀਕਲ ਜਿਹੜੀਆਂ ਸਿਹਤ ਸਹੂਲਤਾਂ ਵੀ ਮਿਲਣ, ਕਿਉਂਕਿ ਸਿਹਤ ਦਾ ਜਿਹੜਾ ਇਲਾਜ ਆ ਉਹ ਬੜਾ ਮਹਿੰਗਾ ਅੱਜ ਕੱਲ੍ਹ, ਆਮ ਬੰਦਾ ਤਾਂ ਅਫੋਰਡ ਹੀ ਨਹੀਂ ਕਰ ਸਕਦਾ, ਆਮ ਬੰਦਾ ਤਾਂ ਟੈਸਟਾਂ ਦੇ ਪੈਸੇ ਹੀ ਨਹੀਂ ਦੇ ਸਕਦਾ। ਸੋ ਇੱਥੇ ਜਿਹੜੇ ਲੈਬੋਰੇਟਰੀ ਖੋਲ੍ਹੀ ਗਈ ਆ, ਪੂਰੀ ਬਾਡੀ ਦੇ ਟੈਸਟ ਕੀਤੇ ਜਾਂਦੇ ਆ ਤੇ ਇੱਥੋਂ ਦਵਾਈ ਵੀ ਜਿਹੜੀ ਆ, ਮੈਡੀਸਨ ਪਲੱਸ ਡਾਕਟਰੀ ਸਹੂਲਤਾਂ ਜਿਹੜੀਆਂ ਉਹ ਸਾਰੀਆਂ ਬਿਲਕੁਲ ਫ੍ਰੀ ਆ ਇੱਥੇ। ਤੇ ਇਹੀ ਆ ਪਰਪਸ ਵੀ ਲੋਕਾਂ ਨੂੰ ਜਿਹੜਾ ਆ, ਜਿਹੜੇ ਲੋਕ ਲੋੜਵੰਦ ਲੋਕ ਹੈ, ਉਹਨਾਂ ਨੂੰ ਉਹਨਾਂ ਦਾ ਚੈੱਕਅਪ ਵੀ ਫ੍ਰੀ 'ਚ ਹੋ ਜਾਏ ਔਰ ਜਿਹੜਾ ਇਹਨਾਂ ਦਾ
ਇਹ ਬਾਬਾ ਜੀ ਬਿਸਕੁਟ ਪਕਾਉਣ ਵਾਲੀਆਂ ਮਸ਼ੀਨਾਂ ਦੋਨੇ। ਇਹ ਮਿਕਸਚਰ ਹੈ ਜੀ, ਜਿਹਦੇ 'ਚ ਸਮਾਨ ਅਸੀਂ ਘੋਲੀ ਦਾ ਹੈ। ਦੋਨੇ ਮਸ਼ੀਨਾਂ ਬਿਸਕੁਟ ਕੱਟਣ ਵਾਲੀਆਂ, ਇਹਨਾਂ 'ਚ ਬਿਸਕੁਟ ਤਿਆਰ ਹੁੰਦੇ ਆ। ਆਹ ਜਿਹੜੀ ਮਸ਼ੀਨ ਅੱਗੇ ਦੇਖਦੇ ਪਏ, ਪੀਜ਼ੇ ਵਾਲੀ ਮਸ਼ੀਨ ਹੈ ਜੀ, ਇਹ 'ਚ ਪੀਜ਼ਾ ਤਿਆਰ ਹੁੰਦਾ। ਆਟਾ ਗੁੰਨ੍ਹਣ ਵਾਲੀਆਂ ਦੋਨੇ ਮਸ਼ੀਨਾਂ ਬਾਬਾ ਜੀ, 1 ਕੁਇੰਟਲ ਆਟਾ ਇੱਕ ਵਾਰ 'ਚ ਗੁੱਝ ਜਾਂਦਾ ਇਹਨਾਂ ਦੇ ਵਿੱਚ। ਇਹ ਪ੍ਰਸ਼ਾਦੇ ਬਣਾਉਣ ਵਾਲੀਆਂ ਦੋਨੇ ਮਸ਼ੀਨਾਂ ਜੀ। ਉੱਧਰ ਆਟਾ ਪਾ ਦਿੰਦੇ ਆ, ਪੇੜੇ ਬਣ ਕੇ ਤੇ ਅੱਗੇ ਆ ਜਾਂਦੇ ਆ। ਇੱਦਾਂ ਆਹ ਤਵਾ ਸਾਡਾ, ਇੱਥੇ ਫਿਰ ਰੋਟੀ ਬਣੀ ਜਾਂਦੀ, ਪੱਕ ਕੇ ਅੱਗੇ ਆ ਜਾਂਦੀ, ਅੱਗੇ ਡਿੱਗੀ ਜਾਂਦੀਆਂ ਰੋਟੀਆਂ।
ਇਸ ਸਾਈਡ ਇੱਥੇ ਜੋ ਦਾਲ ਵਗੈਰਾ, ਸਬਜ਼ੀਆਂ ਵਗੈਰਾ ਇੱਥੇ ਤਿਆਰ ਹੁੰਦੀਆਂ ਹਨ। ਧੰਨ ਗੁਰੂ ਰਾਮਦਾਸ ਲੰਗਰ ਸੇਵਾ, ਬਹੁਤ ਵੱਡਾ ਉਪਰਾਲਾ ਹੈ ਇੱਥੇ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਹੈ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।